ਕੋਣ ਹੈ Punjabi industry ਦੀ ਬਲਜਿੰਦਰ ਕੌਰ, ਜਿਸ ਨੇ ਫਰਸ਼ ਤੋਂ ਲੈ ਕੇ ਅਰਸ਼ ਤੱਕ ਦਾ ਸਫ਼ਰ ਕੀਤਾ ਤੈਅ? ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Punjabi industry ਦੀ ਉਸ ਸਿੰਗਰ ਦੇ ਬਾਰੇ ਜਿਨ੍ਹਾਂ ਦਾ ਅਸਲੀ ਨਾਮ ਬਲਜਿੰਦਰ ਕੌਰ ਹੈ। ਇਹਨਾਂ ਦੇ ਵੱਲੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਕਲਾਸਮੇਟ ਗੀਤ ਦੇ ਰਾਹੀਂ Punjabi music industry ਦੇ ਵਿੱਚ ਡੈਬਿਊ ਕੀਤਾ ਗਿਆ। ਸੋਸ਼ਲ ਮੀਡੀਆ ਉੱਤੇ ਇਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ ਤੇ ਲੋਕ, ਮੁੰਡੇ ਕੁੜੀਆਂ ਇਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਆ। ਕੁੜੀਆਂ ਖਾਸ ਤੌਰ ਤੇ ਇਹਨਾਂ ਦੇ ਸੂਟਾਂ ਦੇ ਕਰਕੇ ਇਹਨਾਂ ਦੇ ਕਾਫੀ ਜ਼ਿਆਦਾ ਫੈਨ ਹੈ। ਗੀਤਾਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ Punjabi industry ਦੇ ਵਿੱਚ ਕੌਰ ਬੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਜਿਨ੍ਹਾਂ ਦੀ ਸੋਸ਼ਲ ਮੀਡੀਆ ਉੱਤੇ ਖੂਬ ਫੈਨ ਫੋਲੋਇੰਗ ਹੈ। ਲੋਕ ਇਹਨਾਂ ਦੇ ਸਟਾਈਲ ਦੇ, ਇਹਨਾਂ ਦੇ ਅੰਦਾਜ਼ ਦੇ ਕਾਫੀ ਦੀਵਾਨੇ ਆ। ਕੌਰ ਬੀ ਦੀ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ ਕਲਾਸਮੇਟ ਗੀਤ ਤੋਂ ਕੀਤੀ ਗਈ ਸੀ। ਜੇਕਰ ਇਹਨਾਂ ਦੇ ਨਾਮ ਦੀ ਗੱਲ ਕੀਤੀ ਜਾਵੇ ਤੇ ਇਹਨਾਂ ਦਾ ਅਸਲੀ ਨਾਮ ਬਲਜਿੰਦਰ ਕੌਰ ਹੈ, ਪਰ Punjabi industry ਦੇ ਵਿੱਚ ਜਦੋਂ ਇਹਨਾਂ ਦੇ ਵੱਲੋਂ ਡੈਬਿਊ ਕੀਤਾ ਗਿਆ ਸੀਗਾ ਤੇ ਇਹਨਾਂ ਨੂੰ ਕੌਰ ਬੀ ਨਾਮ ਬੰਟੀ ਬੈਂਸ ਦੇ ਵੱਲੋਂ ਦਿੱਤਾ ਗਿਆ ਸੀ। ਦੱਸ ਦਈਏ ਕਿ ਜੋ ਇਹਨਾਂ ਦਾ ਗੀਤ ਸੀ ਕਲਾਸਮੇਟ, ਇਹ ਗੀਤ ਜੋ ਸੀ ਫਿਲਮ ਡੈਡੀ ਕੂਲ ਮੁੰਡੇ ਫੂਲ ਦੇ ਵਿੱਚ ਆਇਆ ਸੀ। ਇਸ ਗੀਤ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਵੀ ਕੀਤਾ ਗਿਆ ਸੀ ਤੇ ਕੁਝ ਹੀ ਦਿਨਾਂ ਦੇ ਵਿੱਚ ਲੋਕਾਂ ਦੇ ਦਿਲਾਂ ਦੇ ਵਿੱਚ ਕੌਰ ਬੀ ਦੇ ਵੱਲੋਂ ਖਾਸ ਜਗ੍ਹਾ ਬਣਾਈ ਗਈ ਸੀ। ਦੱਸ ਦਈਏ ਕਿ ਜਦੋਂ ਵੀਹ ਸੌ ਵੀਹ ਦਾ ਸਾਲ ਚੱਲ ਰਿਹਾ ਸੀ ਤਾਂ ਇਸ ਸਾਲ ਲੋਕਡਾਊਨ ਸੀਗਾ, ਲੋਕਾਂ ਨੇ ਇਹ ਸਾਲ ਆਪਣੇ ਘਰਾਂ ਦੇ ਵਿੱਚ ਬਹਿ ਕੇ ਬਿਤਾਇਆ ਸੀ। ਦੱਸ ਦਈਏ ਕਿ ਸੋਸ਼ਲ ਮੀਡੀਆ ਉੱਤੇ ਵੀ ਕੌਰ ਬੀ ਦੇ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਸੀ, ਜਿਸ ਦੇ ਵਿੱਚ ਕੌਰ ਬੀ ਜੋ ਸੀਗੀ ਉਹਨਾਂ ਦੇ ਅੰਦਾਜ਼ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀਗਾ। ਇਸ ਵੀਡੀਓ ਨੂੰ ਸਾਂਝੇ ਕਰਦੇ ਹੋਇਆ ਕੌਰ ਬੀ ਨੇ ਲਿਖਿਆ ਸੀ, ਜਿੱਦਾਂ ਦਾ ਮਾਹੌਲ ਹੋਵੇ ਉੱਦਾਂ ਦਾ ਹੀ ਹੋ ਜਾਈਦਾ। ਮੈਂ ਟਰੈਕਟਰ ਦੀ ਲਾਸਟ ਵੀਡੀਓ ਦੋ ਹਜ਼ਾਰ ਸੋਲਾਂ 'ਚ ਪੋਸਟ ਕੀਤੀ ਸੀ ਅਤੇ ਉਸ ਤੋਂ ਬਾਅਦ ਇਹ ਟਰੈਕਟਰ ਜੋ ਆ ਹੁਣ ਚਲਾਇਆ, ਤਕਰੀਬਨ ਚਾਰ ਸਾਲ ਬਾਅਦ ਦੁਬਾਰਾ ਸ਼ੌਂਕ ਨੂੰ ਪੂਰਾ ਕੀਤਾ। ਤੇ ਦੱਸ ਦਈਏ ਕਿ ਕੌਰ ਬੀ ਜੋ ਆ ਉਹਨਾਂ ਨੂੰ ਟਰੈਕਟਰ ਚਲਾਉਣ ਦਾ ਵੀ ਕਾਫੀ ਸ਼ੌਂਕ ਹੈ ਤੇ ਉਹਨਾਂ ਦੇ ਵੱਲੋਂ ਬੜੇ ਚਾਅ ਦੇ ਨਾਲ ਜੋ ਆ ਟਰੈਕਟਰ ਚਲਾਇਆ ਜਾਂਦਾ ਹੈ। ਕੌਰ ਬੀ ਦੇ ਅਗਰ ਵਰਕ ਫਰੰਟ ਦੀ ਗੱਲ ਕਰੀਏ, ਕਰੀਅਰ ਦੀ ਗੱਲ ਕਰੀਏ ਤੇ ਉਹਨਾਂ ਨੂੰ ਮਿੱਤਰਾਂ ਦੇ ਬੂਟ ਗੀਤ ਰਾਹੀਂ ਕਾਫੀ ਸਕਸੈਸ ਮਿਲੀ ਸੀ। ਇਸ ਗੀਤ ਨੂੰ ਉਹਨਾਂ ਨੇ ਆਪਣੇ ਬੁਲੰਦ ਆਵਾਜ਼ ਨਾਲ ਇਸ ਕਦਰ ਸ਼ਿੰਗਾਰਿਆ ਸੀ ਕਿ ਗੀਤ ਸੁਪਰ ਹਿੱਟ ਹੋਇਆ ਸੀ। ਕੁਝ ਹੀ ਦਿਨਾਂ 'ਚ ਹਰ ਇੱਕ ਦੀ ਜ਼ੁਬਾਨ ਦੇ ਉੱਤੇ ਗੀਤ ਵੀ ਚੜ੍ਹ ਗਿਆ ਸੀ। ਇਸ ਗੀਤ ਨੂੰ ਜੈਜ਼ੀ ਬੀ ਦੇ ਨਾਲ ਉਹਨਾਂ ਦੇ ਵੱਲੋਂ ਗਾਇਆ ਗਿਆ ਸੀ। ਇਹ ਗੀਤ ਪੰਜਾਬੀ ਹੀ ਨਹੀਂ ਸਗੋਂ ਪੂਰੇ ਭਾਰਤ ਦੇ ਵਿੱਚ ਕਾਫੀ ਜ਼ਿਆਦਾ ਫੇਮਸ ਹੋਇਆ ਸੀ ਕਿ ਹਰ ਵਿਆਹ ਦੇ ਵਿੱਚ ਇਸ ਗੀਤ ਨੂੰ ਸਭ ਤੋਂ ਵੱਧ ਪਲੇ ਕੀਤਾ ਜਾਂਦਾ ਸੀ। ਕੌਰ ਬੀ ਦੀ ਗੱਲ ਕਰੀਏ ਤੇ ਉਹਨਾਂ ਨੇ ਆਪਣੀ ਪੜ੍ਹਾਈ ਬੀ ਏ ਤੱਕ ਕੀਤੀ ਹੈ। ਬਚਪਨ ਤੋਂ ਹੀ ਉਹਨਾਂ ਨੂੰ ਗਾਉਣ ਦਾ ਕਾਫੀ ਸ਼ੌਂਕ ਸੀ। ਇਹੀ ਕਾਰਨ ਹੈ ਕਿ ਸ਼ੌਂਕ ਹੀ ਉਹਨਾਂ ਨੂੰ ਇਸ ਪ੍ਰੋਫੈਸ਼ਨ ਦੇ ਵਿੱਚ ਲੈ ਕੇ ਆਇਆ। ਮਿੱਤਰਾਂ ਦੇ ਬੂਟ ਤੋਂ ਉਹਨਾਂ ਨੇ ਆਪਣੀ ਖਾਸ ਪਹਿਚਾਣ ਬਣਾਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਕਾਫੀ ਸਾਰੇ ਹਿੱਟ ਗੀਤ ਦਿੱਤੇ ਹੈ, ਜਿਸ ਦੇ ਵਿੱਚ ਕਰਾਂ ਵੇਟ ਮੈਂ ਪੀਜ਼ਾ ਹੱਟ ਉੱਤੇ, ਜੱਟ ਖੜਾ ਵੱਟ ਉੱਤੇ, ਫਿਰ ਅੱਤਵਾਦੀ ਐਟੀਟਿਊਡ ਤੇ ਮੁੰਡਾ ਮਰਦਾ, ਇੱਕ ਤੋਂ ਬਾਅਦ ਇੱਕ ਹਿੱਟ ਗੀਤ ਜੋ ਆ Punjabi industry ਨੂੰ ਆਪਣੇ ਫੈਨਸ ਨੂੰ ਦਿੱਤੇ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ Kaur B ਦਾ ਗੀਤ ਤੇਰੇ ਪਿੱਛੇ ਹੁਣ ਤੱਕ ਫਿਰਾਂ ਮੈਂ ਕੁਆਰੀ, ਤੂੰ ਕਿਤੇ ਹੋਰ ਕਿਤੇ ਮੰਗਣੀ ਕਰਾ ਤਾਂ ਨਹੀਂ ਲਈ, ਕਣਕਾਂ ਦਾ ਰੰਗ, ਬਹੁਤ ਸਾਰੇ ਹੋਰ ਗੀਤ ਆਏ ਸੀਗੇ ਜਿਸ ਦੇ ਨਾਲ ਉਹਨਾਂ ਨੇ Punjabi music industry ਦੇ ਵਿੱਚ ਧੂਮਾਂ ਪਾ ਦਿੱਤੀਆਂ ਸੀ। ਇਹੀ ਕਾਰਨ ਹੈ ਕਿ ਉਹਨਾਂ ਨੇ ਬਹੁਤ ਘੱਟ ਸਮੇਂ ਦੇ ਵਿੱਚ ਸਕਸੈਸ ਹਾਸਲ ਕੀਤੀ ਤੇ ਵੱਡੇ ਵੱਡੇ ਗਾਇਕਾਂ, ਸਿੰਗਰਸ ਦੇ ਨਾਲ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ। Kaur B ਇੱਕ ਅਜਿਹੀ ਗਾਇਕਾ ਹੈ ਜਿਨ੍ਹਾਂ ਨੇ ਬਹੁਤ ਹੀ ਘੱਟ ਉਮਰ ਦੇ ਵਿੱਚ ਵੱਡਾ ਮੁਕਾਮ ਹਾਸਲ ਕੀਤਾ ਹੈ। ਸੋਸ਼ਲ ਸਾਈਟਸ ਦੇ ਉੱਤੇ ਉਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ। Kaur B ਅਜਿਹੇ ਸਿੰਗਰਸ ਦੇ ਵਿੱਚੋਂ ਇੱਕ ਹੈ ਜਿਨ੍ਹਾਂ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ। ਹਜ਼ਾਰਾਂ ਲੋਕਾਂ ਦੀ ਪਸੰਦ Kaur B ਨੂੰ ਗਾਇਕ ਗਾਇਕਾ ਚੋਂ ਗੁਰਦਾਸ ਮਾਨ ਬੇਹੱਦ ਪਸੰਦ ਹੈ। ਜੇਕਰ ਉੱਥੇ ਐਕਟਰਸ ਦੀ ਗੱਲ ਕੀਤੀ ਜਾਵੇ ਤੇ Kaur B ਨੂੰ ਦਲਜੀਤ ਦੋਸਾਂਝ, ਜਿਮੀ ਸ਼ੇਰਗਿੱਲ ਬੇਹੱਦ ਪਸੰਦ ਹੈ ਤੇ ਐਕਟ੍ਰੈਸਸ ਦੇ ਵਿੱਚੋਂ ਉਹਨਾਂ ਨੂੰ ਪ੍ਰੀਤੀ ਸਪਰੂ ਵੀ ਕਾਫੀ ਵਧੀਆ ਲੱਗਦੇ ਨੇ। ਤੇ Kaur B ਅਕਸਰ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਐਕਟਿਵ ਰਹਿੰਦੀ ਆ। ਉਹਨਾਂ ਦੇ ਬਹੁਤ ਸਟਾਈਲਿਸ਼ ਸੂਟ ਜੋ ਆ ਉੱਥੇ ਵੇਖਣ ਨੂੰ ਮਿਲ ਜਾਂਦੇ ਆ, ਜਿਸ ਕਰਕੇ ਕੁੜੀਆਂ ਦੇ ਵਿੱਚ ਵੀ ਉਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ। ਤੁਹਾਨੂੰ Kaur B ਕਿਵੇਂ ਦੀ ਲੱਗਦੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।